ਕੀ ਪੰਜਾਬ ਪਾਰਟੀਆਂ ਨਾਲੋਂ ਥੱਲੇ ਆ? ਵੀ ਪਾਰਟੀਆਂ ਉੱਤੇ ਹੋ ਗਈਆਂ ਸਾਡੇ ਪੰਜਾਬ ਨਾਲੋਂ? ਘੱਟੋ ਘੱਟ ਲੋਕਾਂ ਦੇ ਦੂਜੇ ਸਟੇਟਾਂ ਦੇ ਦਿਮਾਗ 'ਚ ਇਹ ਜਾਣਾ, ਇਹਨਾਂ ਦੇ ਤਾਂ ਧਾਰਮਿਕ ਸਥਾਨ ਵੀ ਨਹੀਂ ਸੇਫ। ਯਾਰ, ਉਹ ਆਪਣੇ ਗੁਰੂ ਸਾਹਿਬ ਨੇ ਕੀ ਸਿਖਾਇਆ ਤੇ ਆਪਾਂ ਕੀ ਕਰ ਰਹੇ ਹਾਂ? ਜਿੱਥੇ ਪੱਗਾਂ ਬੰਨ੍ਹਣੀਆਂ, ਉੱਥੇ ਪੱਗਾਂ ਲਾਹ ਰਹੇ ਹਾਂ। ਤੇ ਅਸੀਂ ਲੋਕ ਤਾਂ ਕਹਿੰਦੇ ਹਾਂ ਵੀ ਸਾਨੂੰ ਸਾਰਿਆਂ ਨੂੰ ਮਰਿਆਦਾ ਰਹਿਣਾ ਚਾਹੀਦਾ, ਤੇ ਆਪਾਂ ਆਪ ਹੀ ਇਹ ਕੰਮ ਕਰੀਏ, ਕਿਸੇ ਹੋਰ ਨੂੰ ਕਹਿੰਦੇ ਤਾਂ ਚਲੋ ਆਪਾਂ ਕਹਿੰਦੇ ਵੀ ਉਹਨਾਂ ਨੂੰ ਨਹੀਂ ਪਤਾ, ਸਾਨੂੰ ਤਾਂ ਮਰਿਆਦਾ ਦਾ ਚੰਗੀ ਤਰ੍ਹਾਂ ਪਤਾ। ਅਸੀਂ ਉਸ ਬੰਦੇ ਦੇ ਨਾਲ ਆ ਜਿਹੜਾ ਬੰਦਾ ਪੰਜਾਬੀਅਤ ਦੀ, ਠੀਕ ਆ ਜੀ, ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ, ਜਿਹੜਾ ਬੰਦਾ ਇਹ ਗੱਲ ਕਰੂਗਾ, ਮੈਂ ਹਰਮਨਜੀਤ ਸਿੰਘ, ਮੇਰੀ ਟੀਮ Panjab Di Khabar channel, ਅਸੀਂ ਉਹਦੇ ਨਾਲ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Panjab Di Khabar channel ਦੇਖਣ ਵਾਲੇ ਸਰੋਤਿਆਂ ਦਾ ਮੇਰੇ ਵੱਲੋਂ, ਹਰਮਨਜੀਤ ਸਿੰਘ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਬਹੁਤ ਹੀ ਨਿੱਘਾ ਸਵਾਗਤ। ਲਓ ਜੀ, ਲਾਸਟ ਆਪਣੇ ਕੁਝ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਸੋ ਉਮੀਦ ਆ ਤੁਸੀਂ ਲੋਕ ਇਦਾਂ ਹੀ ਪਿਆਰ ਬਣਾਈ ਰੱਖੋਗੇ। ਸੋ ਅੱਜ ਆਪਾਂ ਗੱਲ ਕਰਨੀ ਆ ਜੀ, ਜੋ ਕਿ ਉਦਣ ਦਰਬਾਰ ਸਾਹਿਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਅਟੈਕ ਹੋਇਆ, ਜੋ ਕਿ ਨਰਾਇਣ ਸਿੰਘ ਜੌੜਾ ਜੀ ਵੱਲੋਂ ਕੀਤਾ ਗਿਆ। ਦੇਖੋ, ਮੈਂ ਅੱਜ ਇੱਕ ਗੱਲ ਬੜੀ ਚੰਗੀ ਤਰ੍ਹਾਂ ਕਲੀਅਰ ਕਰਨਾ ਚਾਹੁੰਦਾ ਆਪਣੇ ਸਰੋਤਿਆਂ ਨੂੰ, ਮੈਂ ਕਿਸੇ ਵੀ ਪਾਰਟੀ ਦਾ ਕੋਈ ਸਮਰਥਕ ਨਹੀਂਗਾ, ਨਾ ਮੈਂ ਕਿਸੇ ਵੀ ਆਰਗੇਨਾਈਜੇਸ਼ਨ ਕਿਸੇ ਦਾ ਸਮਰਥਕ ਆ। ਹਾਂ, ਜਿਹਦਾ ਕਵਾਂਗੇ ਕਿ ਯਾਰ ਕਿਸੇ ਦੇ ਵਿਚਾਰਧਾਰਾ ਚੰਗੀ ਲੱਗਦੀ, ਉਹਦਾ ਖੁੱਲ੍ਹ ਕੇ ਕਵਾਂਗੇ ਕਿ ਨਾਲ ਆ, ਬਟ ਇਦਾਂ ਆਪਾਂ ਕਿਸੇ ਦੇ ਮੈਂ ਨਾਲ ਨਹੀਂ, ਠੀਕ ਆ। ਮੇਰੀ ਸਿਰਫ ਇੱਕ ਆਪਣੀ ਵਿਚਾਰਧਾਰਾ ਆ, ਜੋ ਮੇਰੇ ਦਿਮਾਗ 'ਚ ਥਾਟ ਆ, ਮੈਂ ਸਿਰਫ ਉਹ ਤੁਹਾਡੇ ਮੂਹਰੇ ਰੱਖਦਾ ਆ। ਲਓ, ਹੁਣ ਆਪਾਂ ਆਪਣੀ ਗੱਲ ਵੱਲ ਵਧੀਏ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਕਿ ਆਪਣੀ ਅਕਾਲ ਤਖਤ ਸਾਹਿਬ ਤੋਂ ਲੱਗੀ ਸਜ਼ਾ ਦਾ ਭੁਗਤਾਨ ਕਰ ਰਹੇ ਸੀ, ਠੀਕ ਆ ਜੀ, ਉੱਥੇ ਉਦਣ ਬੈਠੇ ਸੀ, ਜਿਵੇਂ ਆਪਾਂ ਸਾਰਿਆਂ ਨੇ ਵੀਡੀਓ 'ਚ ਦੇਖਿਆ ਆ, ਤੇ ਸਰਦਾਰ ਨਰਾਇਣ ਸਿੰਘ ਜੌੜਾ ਜੀ ਆਉਂਦੇ ਨੇ ਤੇ ਉਹਨਾਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਆ, ਜੋ ਆਪਾਂ ਸਾਰੇ ਸਰੋਤਿਆਂ ਨੇ ਵੀਡੀਓ 'ਚ ਦੇਖਿਆ ਹੀ ਆ। ਹੁਣ ਉੱਥੋਂ ਕੁਝ ਗੱਲਾਂ ਜੋ ਮੈਨੂੰ ਲੱਗੀਆਂ ਵੀ ਗਲਤ ਸੀ, ਸਹੀ ਸੀ, ਮੈਂ ਤੁਹਾਡੇ ਨਾਲ ਉਹ ਡਿਸਕਸ ਕਰਦਾ। ਦੇਖੋ, ਪਹਿਲੀ ਗੱਲ ਕੀ ਆ ਕਿ ਅਟੈਕ ਕਰਨਾ, ਕਿਸੇ ਨੂੰ ਵੀ ਜਾਨੋਂ ਮਾਰਨਾ, ਮੈਨੂੰ ਲੱਗਦਾ ਸਾਡਾ ਧਰਮ ਜਾਂ ਕਹੀਏ ਆਪਾਂ ਕੋਈ ਵੀ ਧਰਮ, ਚਲੋ ਇੱਕ ਧਰਮ ਦੀ ਆਪਾਂ ਗੱਲ ਨਹੀਂ ਕਰਨੀ, ਕੋਈ ਵੀ ਧਰਮ ਇਹ ਚੀਜ਼ ਨਹੀਂ ਕਹਿੰਦਾ ਵੀ ਆਪਾਂ ਕਿਸੇ ਨੂੰ ਜਾਨੋਂ ਮਾਰ ਦਈਏ, ਠੀਕ ਆ ਜੀ। ਚਾਹੇ ਆਪਾਂ ਮੁਸਲਮਾਨ ਆ, ਸਿੱਖ ਆ, ਈਸਾਈ ਆ, ਹਿੰਦੂ, ਕੋਈ ਵੀ ਆਪਾਂ ਧਰਮ ਦੇ ਆ, ਬਟ ਕਿਸੇ ਵੀ ਧਰਮ ਦੇ ਵਿੱਚ ਕਿਸੇ ਨੂੰ ਮਾਰਨਾ ਨਹੀਂ ਸਿਖਾਇਆ ਜਾਂਦਾ, ਸਗੋਂ ਮਾਨਵਤਾ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਜਦੋਂ ਯਾਰ ਦੇਖੋ ਵੀ ਆਪਣਾ ਅਕਾਲ ਤਖਤ ਜੀ, ਅਕਾਲ ਤਖਤ ਸਾਹਿਬ ਸਾਡੇ ਵੀ ਉਹਨਾਂ ਤੋਂ ਉੱਤੇ ਸਿੱਖ ਧਰਮ ਵੀ, ਜਦੋਂ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਹੁਕਮ ਆ ਗਿਆ, ਅਸੀਂ ਨਹੀਂ ਟਾਲ ਸਕਦੇ, ਠੀਕ ਆ ਜੀ।
ਗਲਤੀ ਮੰਨਣ ਦੇ ਨਾਲ ਨਾਲ ਉਹਨਾਂ ਨੇ ਜੋ ਵੀ ਸੱਚ ਸੀਗਾ, ਦੇਖੋ ਆਪਾਂ ਲੋਕੀ ਹਮੇਸ਼ਾ ਗੱਲਾਂ ਕਰਦੇ ਸੀ, ਚਾਹੇ ਬੇਅਦਬੀਆਂ ਦੀ ਗੱਲ ਹੋਵੇ, ਬਹਿਬਲ ਕਲਾਂ ਗੋਲੀ ਕਾਂਡ ਹੋਵੇ, ਕੋਈ ਵੀ ਗੱਲ ਹੋਵੇ, ਆਪਾਂ ਲੋਕ ਆਪਸ ਦੇ ਵਿੱਚ ਇਹ ਗੱਲਾਂ ਕਰਦੇ ਸੀ। ਉਹਨਾਂ ਦੀ ਪਾਰਟੀ ਨੂੰ ਕਾਫੀ ਜ਼ਿਆਦਾ, ਕਾਫੀ ਜ਼ਿਆਦਾ ਇਹ ਚੀਜ਼ ਨੂੰ ਲੈ ਕੇ ਨੁਕਸਾਨ ਵੀ ਹੋਇਆ। ਬਟ ਚਲੋ ਮੈਂ ਕਹਿੰਦਾ ਵੀ ਇਹਦੇ ਲਈ ਵੀ ਬਹੁਤ ਵੱਡੀ ਹਿੰਮਤ ਚਾਹੀਦੀ ਆ, ਨਹੀਂ ਤਾਂ ਬੰਦਾ ਕਹਿ ਸਕਦਾ ਸੀ ਕਿ ਉਸ ਟਾਈਮ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਭ ਕੁਝ ਕਰਾਇਆ। ਚਲੋ ਚਾਹੇ ਉਹਨਾਂ ਦੇ ਪਿਤਾ ਸੀ, ਪਰ ਅਗਲਾ ਆਪਣਾ ਪੋਲੀਟੀਕਲ ਕਰੀਅਰ ਤਾਂ ਬਚਾ ਸਕਦਾ ਸੀ ਨਾ। ਹੁਣ ਦੇਖੋ, ਕਹਿਣਾ ਤੇ ਬੜਾ ਸੌਖਾ, ਪਰ ਅਗਲਿਆਂ ਨੇ ਉੱਥੇ ਸਰਦਾਰ ਸਾਹਿਬ ਨੇ, ਬਾਦਲ ਸਾਹਿਬ ਨੇ ਜੋ ਉਹਨਾਂ ਨੇ ਗਲਤੀ ਕੀਤੀ, ਭੁੱਲਣ ਯੋਗ ਤਾਂ ਨਹੀਂ। ਦੇਖੋ, ਗਲਤੀ ਹੋਈ ਮੰਨ ਲਈ, ਸਾਰੀ ਕੌਮ ਨੇ ਸੁਣ ਲਿਆ, ਆਪਾਂ ਨਾ ਵੋਟਾਂ ਪਾਈਏ, ਨਾ ਵੋਟਾਂ ਪਾਈਏ, ਨਾ ਜਿਤਾਈਏ, ਗੱਲ ਖਤਮ ਹੋ ਗਈ। ਆਪਾਂ ਗੱਲਬਾਤ ਨਾਲ, ਆਪਣੇ ਕੋਲ ਇੰਨੇ ਸੋਸ਼ਲ ਮੀਡੀਆ ਪਲੇਟਫਾਰਮ ਨੇ, ਆਪਾਂ ਇਹਨਾਂ ਤੇ ਆ ਕੇ ਆਪਣੀ ਗੱਲ ਰੱਖੀਏ, ਜਿਹਦੇ ਨਾਲ ਕੀ ਆ ਕਿ ਲੋਕਾਂ ਤੱਕ ਸਾਰੀ ਗੱਲ ਪਹੁੰਚਾਈਏ ਵੀ ਹਾਂਜੀ ਉਹਨਾਂ ਨੇ ਆਹ ਗਲਤੀ ਕੀਤੀ, ਆਹ ਗਲਤੀ ਕੀਤੀ, ਪਰ ਆਪਾਂ ਲੋਕ ਕਿਸੇ ਨੂੰ ਜਾਨੋਂ ਮਾਰਨ ਦਾ ਮੇਰੇ ਹਿਸਾਬ ਨਾਲ ਨਾ ਇਹ ਕੰਮ ਕਰੀਏ। ਠੀਕ ਹੈ ਜੀ। ਹੁਣ ਦੂਜੀ ਗੱਲ ਦੇਖੋ, ਅੱਗੇ ਹੀ ਸਾਡੇ ਬਾਰੇ, ਸਾਡੀ ਕੌਮ, ਚਲੋ ਸਿੱਖ ਧਰਮ ਦੀ ਗੱਲ ਕਰ ਲੈਂਦੇ ਆ, ਉਹਨਾਂ ਬਾਰੇ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਇਹ ਲੋਕ ਜਾਂ ਅਲੱਗ-ਅਲੱਗ ਚੀਜ਼ਾਂ ਨਾਲ ਆਪਾਂ ਨੂੰ ਜੋੜਿਆ ਜਾਂਦਾ, ਮਾਰ ਕੁਟਾਈ ਜਾਂ ਜੋ ਵੀ ਆਪਾਂ, ਮੈਂ ਕੁਝ ਵਰਡ ਨਹੀਂ ਕਹਿਣਾ ਚਾਹੁੰਦਾ, ਉਹ ਚੀਜ਼ਾਂ ਨਾਲ ਆਪਾਂ ਨੂੰ ਜੋੜਿਆ ਜਾਂਦਾ। ਆਪਾਂ ਆਪਣੇ ਦਰਬਾਰ ਸਾਹਿਬ ਦੇ ਵਿੱਚ ਅਟੈਕ ਕਰਕੇ ਲੋਕਾਂ ਨੂੰ ਕੀ ਦਿਖਾ ਰਹੇ ਆ ਵੀ ਸਾਡੇ ਇੱਥੇ ਇਹ ਕੁਝ ਚੱਲਦਾ। ਉਹ ਯਾਰ ਦੇਖੋ, ਨਰੈਣ ਸਿੰਘ ਜੌਲਾ ਸਾਹਿਬ ਦਾ ਮੈਂ ਸਤਿਕਾਰ ਕਰਦਾ, ਉਹਨਾਂ ਦੀ ਭਾਵਨਾ ਸੀ, ਬਟ ਆਪਾਂ ਥਾਂ ਦੇਖ ਸਕਦੇ ਸੀ, ਕਿਉਂਕਿ ਦੇਖੋ ਮੈਂ ਬੇਸਿਕਲੀ ਆਪਣੀ ਸਿੱਖੀ ਲਈ ਕੰਸਰਨਡ ਆ ਵੀ ਯਾਰ ਘੱਟੋ ਘੱਟ ਲੋਕਾਂ ਦੇ ਦੂਜੇ ਸਟੇਟਾਂ ਦੇ ਦਿਮਾਗ 'ਚ ਇਹ ਜਾਣਾ, ਇਹਨਾਂ ਦਾ ਤਾਂ ਧਾਰਮਿਕ ਸਥਾਨ ਵੀ ਨਹੀਂ ਸੇਫ। ਗੱਲ ਕੀ ਆ, ਸਾਨੂੰ ਜ਼ਿਆਦਾ ਡੀਫੇਮ ਕਰਨ ਦਾ ਮੌਕਾ ਮਿਲ ਗਿਆ। ਫਿਰ ਆਪਾਂ ਲੋਕ ਕਿੰਨੀਆਂ ਸਫਾਈਆਂ ਦਿੰਨੇ ਆ, ਕਿੰਨਾ ਕੁਝ ਕਰਦੇ ਆ, ਪਰ ਗੱਲ ਕੀ ਆਉਂਦੀ ਆ ਵੀ ਜਦੋਂ ਆਪਾਂ ਇੱਕ ਵਾਰੀ ਡੀਫੇਮ ਹੋ ਜਾਂਦੇ ਆ ਨਾ ਲੋਕਾਂ ਮੂਹਰੇ, ਡੀਫੇਮ ਦਾ ਮਤਲਬ ਹੋਇਆ ਵੀ ਲੋਕਾਂ ਦੀ ਨਜ਼ਰਾਂ 'ਚ ਇਹ ਆ ਜਾਂਦੇ ਆ ਵੀ ਯਾਰ ਇਹ ਲੋਕੀ ਤਾਂ ਇਹੀ ਕਰਦੇ ਆ, ਦੁਬਾਰਾ ਚੜ੍ਹਨਾ ਬਹੁਤ ਔਖਾ ਹੁੰਦਾ, ਵੀ ਨਜ਼ਰਾਂ ਤੋਂ ਡਿੱਗਣਾ ਤਾਂ ਸੌਖਾ। ਸੋ ਮੈਨੂੰ ਇਹ ਗੱਲ ਦਾ ਲੱਗਿਆ ਵੀ ਯਾਰ ਆਪਾਂ ਨੂੰ ਦਰਬਾਰ ਸਾਹਿਬ ਦੇ ਉੱਤੇ, ਹਰਿਮੰਦਰ ਸਾਹਿਬ ਤੇ ਇਹ ਕੰਮ ਨਹੀਂ ਕਰਨਾ ਚਾਹੀਦਾ ਵੀ ਚਾਹੇ ਮਾਰ ਕਟਾਈ ਹੋਵੇ, ਚਲੋ ਠੀਕ ਆ, ਕੋਈ ਉਹੋ ਜਿਹੀ ਲੜਾਈ ਝਗੜਾ ਵੱਖਰੀ ਗੱਲ ਆ, ਪਰ ਕਿਸੇ ਨੂੰ ਜਾਨੋਂ ਮਾਰਨਾ ਤਾਂ ਮੈਨੂੰ ਲੱਗਦਾ ਵੀ ਉਹ ਥਾਂ ਤੇ ਦਰਬਾਰ ਸਾਹਿਬ ਕਰਕੇ ਮੈਂ ਇਹ ਗੱਲ ਕਹਿ ਰਿਹਾ ਵੀ ਉਹ ਗਲਤ ਸੀ। ਠੀਕ ਆ, ਬਾਕੀ ਉਹਨਾਂ ਦੀ ਭਾਵਨਾ ਸੀ, ਉਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਸੀ, ਬਾਕੀ ਪ੍ਰਸ਼ਾਸਨ ਆਪੇ ਦੇਖੂਗਾ। ਹੁਣ ਦੇਖੋ ਅਗਲੀ ਗੱਲ ਜਿਹੜੀ ਮੈਂ ਲਿਖੀ ਆ ਉਹਦੇ ਵਿੱਚ, ਕਿਉਂਕਿ ਮੈਂ ਕੱਲੇ ਕੱਲੇ ਪੁਆਇੰਟ ਤਾਂ ਲਿਖੇ, ਕੋਈ ਵੀ ਚੀਜ਼ ਮਿਸ ਨਹੀਂ ਹੋਣੀ ਚਾਹੀਦੀ, because ਸਾਨੂੰ ਇਹ ਮੁੱਦੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਵੀ ਆਪਣਾ ਸੱਜਣ ਇਹੋ ਜਿਹਾ ਕੰਮ ਨਾ ਕਰੇ ਵੀ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਆਪਾਂ ਲੜਾਈ ਝਗੜੇ ਕਰੀਏ, ਪੱਗਾਂ ਲਾਹੀਏ। ਯਾਰ ਉਹ ਆਪਣੇ ਗੁਰੂ ਸਾਹਿਬ ਨੇ ਕੀ ਸਿਖਾਇਆ ਤੇ ਆਪਾਂ ਕੀ ਕਰ ਰਹੇ ਹਾਂ? ਜਿੱਥੇ ਪੱਗਾਂ ਬੰਨ੍ਹਣੀਆਂ ਉੱਥੇ ਪੱਗਾਂ ਲਾਹ ਰਹੇ ਹਾਂ। ਹੁਣ ਆਪੇ ਸੋਚੋ, ਸਾਡਾ ਧਰਮ ਤਾਂ ਪੱਗ ਬੰਨ੍ਹਣੀ ਸਿਖਾਉਂਦਾ ਤੇ ਅਸੀਂ ਉੱਥੇ ਉਹਨਾਂ ਦੀ ਨਰੈਣ ਸਿੰਘ ਜੌਲਾ ਸਾਹਿਬ ਦੀ ਪੱਗ ਲੱਥ ਗਈ, ਕਿਉਂਕਿ ਚਲੋ ਉਹਨਾਂ ਨੇ ਬਚਾਉਣਾ ਸੀਗਾ, ਬਚਾਉਣ ਦੇ ਚੱਕਰ 'ਚ ਹੋਇਆ, ਪਰ ਉਹ ਗੱਲ ਬੁਰੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਚੀਜ਼ ਬਾਰੇ।
ਵੀ ਦੇਖੋ, ਸਭ ਤੋਂ ਜ਼ਿਆਦਾ ਜਿਹੜੀ ਮੇਨ ਗੱਲ ਆ, ਸਾਨੂੰ ਲੋਕਾਂ ਨੂੰ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ। ਕੋਈ ਵੀ ਥਾਂ ਵਾ, ਸਾਡੇ ਮਤਲਬ ਗੱਲ ਕਰੀਏ ਸਿੱਖੀ ਧਰਮ ਦੀ, ਤਾਂ ਸਾਨੂੰ ਲੋਕਾਂ ਨੂੰ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ। ਬਹੁਤ ਮੈਂ ਉਦਣ ਗਲਤ ਚੀਜ਼ਾਂ ਵੇਖੀਆਂ, ਕੋਈ ਬੂਟ ਪਾਈ ਫਿਰਦਾ ਸੀ ਉੱਥੇ, ਕੁਛ ਆ। ਯਾਰ ਜਦੋਂ ਆਪਾਂ ਮੰਨ ਲਓ ਕੋਈ ਵੀ ਸਿਕਿਉਰਿਟੀ ਵੀ ਆ, ਕਿਸੇ ਦੀ ਕੁਛ ਵੀ ਆ ਨਾ, ਆਪਾਂ ਨੂੰ ਥੋੜਾ ਜਿਹਾ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਵੀ ਜੋ ਸਾਡੀ ਸਿੱਖ ਧਰਮ ਦੀਆਂ ਮਰਿਆਦਾ ਨੇ, ਉਹ ਨਹੀਂ ਭੰਗ ਹੋਣੇ ਚਾਹੀਦੀਆਂ। ਚਲੋ ਸਿਕਿਉਰਿਟੀ ਦੇਣੀ ਠੀਕ ਆ, ਬਟ ਬੂਟ ਪਾ ਕੇ ਅੰਦਰ ਬਾਹਰ ਜਾਂ ਕਿਸੇ ਦਾ ਸਿਰ ਨਹੀਂ ਢੱਕਣਾ ਜਾਂ ਪੱਗਾਂ ਲਾਹੁਣੀਆਂ, ਮੈਨੂੰ ਉਹ ਗੱਲਾਂ ਯਾਰ ਹਰਟ ਕਰਦੀਆਂ ਨੇ ਵੀ ਯਾਰ ਵੀ ਅਸੀਂ ਲੋਕ ਤਾਂ ਕਹਿੰਦੇ ਆ ਵੀ ਸਾਨੂੰ ਸਾਰਿਆਂ ਨੂੰ ਮਰਿਆਦਾ ਰਹਿਣਾ ਚਾਹੀਦਾ, ਤੇ ਆਪਾਂ ਆਪ ਹੀ ਇਹ ਕੰਮ ਕਰੀਏ, ਕਿਸੇ ਹੋਰ ਨੂੰ ਕਹਿੰਦੇ ਤਾਂ ਚਲੋ ਆਪਾਂ ਕਹਿੰਦੇ ਵੀ ਉਹਨਾਂ ਨੂੰ ਨਹੀਂ ਪਤਾ, ਸਾਨੂੰ ਤਾਂ ਮਰਿਆਦਾ ਦਾ ਚੰਗੀ ਤਰ੍ਹਾਂ ਪਤਾ ਵੀ ਕੀ ਗਲਤ ਆ ਤੇ ਕੀ ਸਹੀ ਆ। ਮੈਂ ਕਿਸੇ ਦਾ ਸਾਥ ਨਹੀਂ ਦੇ ਰਿਹਾ, ਮੈਂ ਸਿਰਫ ਉਹ ਗੱਲ ਕਰ ਰਿਹਾ ਜੋ ਮੈਨੂੰ ਗਲਤ ਜਾਂ ਸਹੀ ਲੱਗੀ। ਠੀਕ ਆ, ਕਿਸੇ ਦੇ ਭਾਵਨਾ ਹੋ ਸਕਦੀ ਆ, ਮੈਂ ਫੇਰ ਇਹ ਗੱਲ ਦੁਹਰਾਉਣਾ ਚਾਹੁੰਦਾ ਵੀ ਨਰੈਣ ਸਿੰਘ ਜੌੜਾ ਸਾਹਿਬ ਦੀ ਭਾਵਨਾ ਹੋ ਸਕਦੀ ਉਹਨਾਂ ਨੂੰ ਗੁੱਸਾ ਹੋਵੇ, ਠੀਕ ਆ, ਇਹ ਬੜੀ ਸਾਡੀ ਕੌਮ ਦੇ ਹੀਰੇ ਨੇ ਸਾਰੇ, ਪਰ ਸਾਨੂੰ ਬਸ ਇਹਨਾਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਬਾਕੀ ਮੈਂ ਤਾਂ ਹਮੇਸ਼ਾ ਹੀ ਸਿੱਖੀ ਦੇ ਨਾਲ ਆ, ਸਾਰੀ ਦੁਨੀਆ ਜਿਹੜੇ ਮੈਨੂੰ ਜਾਣਦੀ ਆ ਉਹਨਾਂ ਨੂੰ ਪਤਾ ਅਸੀਂ ਪਾਠ ਪੂਜਾ ਕਰਨ ਵਾਲੇ ਬੰਦੇ ਆ, ਅਸੀਂ ਤਾਂ ਹਮੇਸ਼ਾ ਆਪਣੀ ਸਿੱਖੀ ਕੌਮ ਲਈ ਜਿੱਥੇ ਸਿਰ ਦੇਣਾ ਪਿਆ ਦੇਵਾਂਗੇ, ਠੀਕ ਆ ਨਾ। ਬਸ ਜੋ ਬੁਰਾ ਲੱਗਿਆ ਮੈਂ ਉਹ ਗੱਲ ਕਰਨੀ ਸੀ। ਹੁਣ ਆਪਾਂ ਆਉਂਦੇ ਆ ਅਗਲੀ ਗੱਲ ਵੱਲ। ਇਹ ਬਹੁਤ ਲੋਕੀ ਉੱਠ ਕੇ ਕਹਿੰਦੇ ਆ ਜੀ, ਲੋਕ ਵੀ ਸਾਡੇ ਬਾਰੇ ਵੀ ਕਹਿੰਦੇ ਆ ਵੀ ਤੁਸੀਂ ਇਹ ਪਾਰਟੀ ਦੇ ਪੱਖੀ ਗੱਲ ਕਰਦੇ ਹੋ, ਵੀ ਜਾਂ ਜਿਵੇਂ ਅਸੀਂ ਉਦੋਂ ਲੱਖੇ ਦੀ ਗੱਲ ਕੀਤੀ ਵੀ ਅਸੀਂ ਲੱਖੇ ਵੀਰ ਦੇ ਨਾਲ, ਯਾਰ ਗੱਲ ਕਿੱਥੇ ਆ? ਅਸੀਂ ਉਸ ਬੰਦੇ ਦੇ ਨਾਲ ਆ ਜਿਹੜਾ ਬੰਦਾ ਪੰਜਾਬੀਅਤ ਦੀ, ਠੀਕ ਆ ਜੀ, ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ, ਜਿਹੜਾ ਬੰਦਾ ਇਹ ਗੱਲ ਕਰੂਗਾ, ਮੈਂ ਹਰਮਨਜੀਤ ਸਿੰਘ, ਮੇਰੀ ਟੀਮ Panjab Di Khabar channel, ਅਸੀਂ ਉਹਦੇ ਨਾਲ ਆ, ਠੀਕ ਆ ਨਾ। ਅਸੀਂ ਕਿਸੇ ਵੀ ਉਸ ਬੰਦੇ ਦੇ ਨਾਲ ਨਹੀਂ ਜਿਹੜਾ ਪੰਜਾਬ ਦੇ ਉਲਟ, ਪੰਜਾਬ ਦੇ ਖਿਲਾਫ ਜਾਂ ਪੰਜਾਬ ਨੂੰ ਬਰਬਾਦ ਕਰਨ ਲਈ ਕੰਮ ਕਰੇਗਾ। ਅਸੀਂ ਉਹ ਬੰਦੇ ਦਾ ਰਤਾ ਭਰ ਵੀ ਸਾਥ ਦੇਵਾਂਗੇ, ਚਾਹੇ ਉਹ ਮੇਰੇ ਘਰ ਦੇ ਸਕੇ ਹੀ ਕਿਉਂ ਨਾ ਹੋਣ। ਮੈਂ ਅੱਜ ਇਹ ਗੱਲ ਬਹੁਤ ਵੱਡਾ ਪੁਆਇੰਟ ਆ, ਪਰ ਮੈਂ ਕਹਿਣਾ ਚਾਹੁੰਦਾ, ਚਾਹੇ ਮੈਨੂੰ ਕੋਈ ਵੀ ਹੋਵੇ, ਮੇਰੇ ਘਰ ਦਾ ਸਕਾ ਹੀ ਕਿਉਂ ਨਾ ਹੋਵੇ, ਜੇ ਉਹ ਪੰਜਾਬ ਦੇ ਖਿਲਾਫ ਜਾਊਗਾ, ਮੈਂ ਉਹ ਇਕੱਲਾ ਬੰਦਾ ਹੋਊਗਾ, ਪਹਿਲਾ ਹੋਊਗਾ ਜਿਹੜਾ ਉਸ ਬੰਦੇ ਦੇ ਖਿਲਾਫ ਗੱਲ ਕਰੂੰਗਾ, ਠੀਕ ਆ ਜੀ। ਇਸ ਲਈ ਦੇਖੋ, ਕਹਿਣਾ ਯਾਰ ਆਪਾਂ ਨੂੰ ਘਰਾਂ 'ਚ ਬਹਿ ਕੇ ਬੜਾ ਸੌਖਾ ਵਾ ਵੀ ਤੁਸੀਂ ਆਹ ਪਾਰਟੀ ਦਾ, ਯਾਰ ਪਾਰਟੀਆਂ ਪੂਰਟੀਆਂ ਤੋਂ ਕੀ ਪੰਜਾਬ ਪਾਰਟੀਆਂ ਨਾਲੋਂ ਥੱਲੇ ਆ? ਵੀ ਪਾਰਟੀਆਂ ਉੱਤੇ ਹੋ ਗਈਆਂ ਸਾਡੇ ਪੰਜਾਬ ਨਾਲੋਂ? ਸੋ ਇਹ ਗੱਲਾਂ ਦਾ ਥੋੜਾ ਜਿਹਾ ਮੇਰੇ ਸਰੋਤੇ ਵੀ ਖਿਆਲ ਰੱਖਿਆ ਕਰਨ ਵੀ ਮੈਸੇਜ ਜਾਂ ਫੋਨ ਦੇ ਵਿੱਚ ਆਪਾਂ ਕਹਿੰਦੇ ਤੁਸੀਂ ਇਹਦਾ ਨਾਮ ਲਿਆ, ਯਾਰ ਨਾਮ ਉਹਦਾ ਹੀ ਲਵਾਂਗੇ ਜਿਹੜਾ ਸਹੀ ਲੱਗੂਗਾ, ਠੀਕ ਆ ਨਾ। ਇਹ ਮੇਰੀ ਗੱਲ ਨਹੀਂ, ਮੇਰੇ ਹਿਸਾਬ ਨਾਲ ਮੈਨੂੰ ਦੇਖਣ ਵਾਲਿਆਂ ਨੂੰ ਵੀ ਬਹੁਤ ਲੋਕ ਇਹ ਗੱਲ ਨੂੰ ਮੰਨਣਗੇ। ਪਤਾ ਯਾਰ ਸਭ ਨੂੰ ਆ, ਠੀਕ ਆ, ਕੌਣ ਸਹੀ ਆ, ਕੌਣ ਗਲਤ ਆ, ਗੱਲ ਕੀ ਆ ਵੀ ਆਪਾਂ ਲੋਕ ਖੁੱਲ ਕੇ ਬੋਲ ਨਹੀਂ ਪਾ ਰਹੇ। ਬੋਲ ਕਿਉਂ ਨਹੀਂ ਪਾ ਰਹੇ, ਉਹ ਆਪਾਂ ਨੂੰ ਪਤਾ ਹੀ ਆ ਵੀ ਹੁਣ ਮੈਂ ਉਹਦੇ ਬਾਰੇ ਉਹਦਾ ਕੀ ਕਵਾਂ ਵੀ ਜਿਹੜਾ ਬੋਲਦਾ ਉਹਦੇ ਨਾਲ ਕੀ ਹੁੰਦਾ, ਠੀਕ ਆ।
ਸੋ ਮੈਂ ਤਾਂ ਬੇਸਿਕਲੀ ਆਹੀ ਗੱਲ ਆਪਣੀ ਇੱਥੇ ਖਤਮ ਕਰਨਾ ਚਾਹੂੰਗਾ, ਕਿਉਂਕਿ ਅੱਜ ਮੇਰੇ ਸਿਰਫ ਉਹ ਗੱਲ ਦਾ ਸੀਗਾ ਵੀ ਯਾਰ ਮੈਨੂੰ ਉਹ ਚੀਜ਼ ਗਲਤ ਲੱਗੀ, ਮੇਰਾ ਉਹ ਚੀਜ਼ ਬਾਰੇ ਬੋਲਣ ਦਾ ਸੀਗਾ ਵੀ ਯਾਰ ਮੈਂ ਆਪਣੇ ਲੋਕਾਂ ਨੂੰ ਘੱਟੋ ਘੱਟ ਇਹ ਗੱਲ ਤੇ ਯਾਰ ਮੈਂ ਸਮਝਾਉਣ ਵਾਲਾ ਕੌਣ ਆ, ਵੀ ਦੱਸਾਂ ਵੀ ਆਪਾਂ ਕੋਈ ਇਹ ਨਹੀਂ ਵੀ ਦਰਬਾਰ ਸਾਹਿਬ, ਕਿਸੇ ਵੀ ਗੁਰਦੁਆਰਾ ਸਾਹਿਬ, ਕੋਈ ਵੀ ਮੰਦਿਰ, ਮਸਜਿਦ, ਆਪਾਂ ਲੋਕੀ ਇਹ ਚੀਜ਼ ਨੂੰ ਅਵੋਇਡ ਕਰੀਏ ਵੀ ਉੱਥੇ ਆਪਾਂ ਲੜਦੇ ਆਂ, ਲੋਕਾਂ ਨੂੰ ਗਲਤ ਸੁਨੇਹਾ ਦਿੰਦੇ ਆਂ। ਸਾਡੇ ਸਾਰੇ ਧਰਮ ਦਾ ਯਾਰ ਰੱਬ ਇੱਕ ਆ, ਰੱਬ ਨੇ ਇੱਕੋ ਗੱਲ ਕਹੀ ਸਾਰੇ ਧਰਮਾਂ ਦੀ, ਮਨੁੱਖਤਾ ਦੀ, ਮਾਨਵਤਾ ਦੀ, ਠੀਕ ਆ ਨਾ? ਵੀ ਆਪਾਂ ਲੋਕੀ ਸਾਰਿਆਂ ਨੂੰ ਪਿਆਰ ਦਾ ਸੰਦੇਸ਼ ਆ ਵੀ ਆਪਾਂ ਭਗਤੀ ਕਰੀਏ ਤੇ ਪਿਆਰ ਨਾਲ ਰਹੀਏ। ਕੋਈ ਧਰਮ ਕਿਸੇ ਨੂੰ ਮਾਰਨਾ ਨਹੀਂ ਸਿਖਾਉਂਦਾ, ਕੋਈ ਵੀ ਧਰਮ ਆ, ਕਿਉਂਕਿ ਧਰਮ ਸਾਰੇ ਇੱਕ ਨੇ, ਠੀਕ ਆ ਜੀ। ਸੋ ਅੱਜ ਦਾ ਇਹ ਗੱਲਬਾਤ ਬਾਰੇ ਮੈਨੂੰ ਲੱਗਦਾ ਕੁਝ ਲੋਕ ਵੀ ਇਹ ਚੀਜ਼ ਦੇ ਨਹੀਂ ਵੀ ਉਹਨਾਂ ਨੂੰ ਪਸੰਦ ਆਊਗੀ, ਤਾਂ ਬਾਈ ਜੀ ਸਮਝਣ ਦੀ ਕੋਸ਼ਿਸ਼ ਕਰਿਓ। ਜੇ ਮੇਰੇ ਤੋਂ ਕੋਈ ਵੀ ਗਲਤੀ ਹੋਈ ਬੋਲਣ ਦੇ ਵਿੱਚ, ਤਾਂ ਮੈਂ ਉਹਦੇ ਲਈ ਪਹਿਲਾਂ ਹੀ ਤੁਹਾਡੇ ਲੋਕਾਂ ਤੋਂ, ਤੁਹਾਡਾ ਸਾਰਿਆਂ ਦਾ ਸੇਵਕ ਆ, ਮਾਫੀ ਮੰਗਦਾ ਵੀ ਜੇ ਤੁਹਾਨੂੰ ਕਿਤੇ ਵੀ ਮੇਰੇ ਵਿਚਾਰਾਂ ਦੇ ਵਿੱਚ ਲੱਗਿਆ ਹੋਵੇ ਕਿ ਮੈਂ ਇਹ ਗੱਲ ਇੱਥੇ ਗਲਤ ਕਹੀ ਆ, ਤਾਂ ਮੈਨੂੰ ਆਪਣਾ ਛੋਟਾ ਬੱਚਾ, ਭਰਾ ਕੋਈ ਸਮਝ ਕੇ ਯਾਰ ਮਾਫ ਕਰਿਓ, ਕਿਉਂਕਿ ਇਹ ਮੇਰੀ ਵਿਚਾਰਧਾਰਾ, ਮੈਂ ਕੋਈ ਕਿਸੇ ਦੇ ਮਤਲਬ ਕਿਸੇ ਦੀ ਸੋਚ ਨਹੀਂ ਨੂੰ ਬਣਾਉਣਾ ਚਾਹੁੰਦਾ, ਸਿਰਫ ਇਹ ਮੈਂ ਆਪਣੀ ਵਿਚਾਰਧਾਰਾ ਤੁਹਾਡੇ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦਾ। ਸੋ ਜਿਵੇਂ ਤੁਸੀਂ ਸਾਰੇ ਸਾਡੀ ਵੀਡੀਓਜ਼ ਨੂੰ, Panjab Di Khabar channel ਨੂੰ ਪਿਆਰ ਦਿੰਦੇ ਆ ਰਹੇ ਹੋ, ਮੈਂ ਉਮੀਦ ਕਰਦਾ ਇਦਾਂ ਹੀ ਦਓਗੇ। ਇੱਕ ਯਾਰ ਹੋਰ, ਬਹੁਤ ਜਣੇ ਨਾ ਦੇਖ ਕੇ ਚੱਲ ਜਾਂਦੇ ਆ, YouTube ਤੇ ਸਬਸਕ੍ਰਾਈਬ ਨਹੀਂ ਕਰਦੇ, ਲਾਈਕ ਨਹੀਂ ਕਰਦੇ ਜਾਂ Facebook ਤੇ, ਉਹ ਯਾਰ ਇੰਨਾ ਕੁ ਕਰ ਦਿਆ ਕਰੋ, ਕਿਉਂਕਿ ਦੇਖੋ ਅਸੀਂ ਵੀ ਜੇ ਵਧਾਂਗੇ ਤਾਂ ਹੀ ਆਪਣੀ ਆਵਾਜ਼ ਨੂੰ ਕਿਤੇ ਪਹੁੰਚਾ ਸਕਾਂਗੇ, ਤੁਹਾਡੇ ਲੋਕਾਂ ਦੇ ਹੱਕ ਰੱਖ ਸਕਾਂਗੇ। ਜੇ ਉਹੀ ਗੱਲ ਆ ਵੀ ਜੇ ਸਾਨੂੰ ਨਹੀਂ, ਮੰਨ ਲਓ ਸਾਡਾ ਨਹੀਂ ਕੋਈ ਲਾਈਕ ਸਬਸਕ੍ਰਾਈਬ ਆਉਂਦਾ, ਤਾਂ ਸਾਡੀ ਵੀਡੀਓ ਬਹੁਤ ਪਿੱਛੇ ਰਹਿ ਜਾਂਦੀ ਆ, ਬਹੁਤੇ ਲੋਕਾਂ ਤੱਕ ਪਹੁੰਚ ਨਹੀਂ ਪਾਉਂਦੀ। ਕਿਉਂ? ਕਿਉਂਕਿ ਜੇ ਪਹੁੰਚਾਂਗੇ ਤਾਂ ਹੀ ਕੋਈ ਸੁਧਾਰ ਕਰਾਂਗੇ, ਠੀਕ ਆ ਜੀ। ਸੋ ਜਿਹੜੇ ਮੇਰੇ ਸੱਜਣ ਹੁਣ ਤੱਕ ਵੀਡੀਓ ਨਾਲ ਜੁੜੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਇਦਾਂ ਹੀ ਪਿਆਰ ਦਿੰਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।